ਕਿਸਾਨਾਂ ਵੱਲੋਂ 16 ਫਰਵਰੀ ਨੂੰ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਹੈ। ਭਾਰਤ ਬੰਦ ਦੇ ਵਿੱਚ ਹਰ ਜਥੇਬੰਦੀ, ਭਾਵੇਂ ਪੈਪਸੂ ਟਰਾਂਸਪੋਰਟੇਸ਼ਨ ਹੋਵੇ, ਕੋਈ ਵੀ ਡਿਪਾਰਟਮੈਂਟ ਹੈ, ਬਿਜਲੀ ਬੋਰਡ ਹੋਵੇ ਜਾਂ ਔਰ ਮੁਲਾਜ਼ਮ ਹੈ, ਜਿੰਨੇ ਜਥੇਬੰਦੀਆਂ ਹੈ, ਰੇਲਵੇ ਕੇ ਮੁਲਾਜ਼ਮ ਹੈ, ਸਾਰਿਆਂ ਵੱਲੋਂ ਕਿਸਾਨਾਂ ਦਾ ਸਮਰਥਨ ਹੈ ਔਰ 16 ਨੂੰ ਭਾਰਤ ਬੰਦ ਦਾ ਸੱਦਾ ਹੈ, ਜਿਹਦੇ ਵਿੱਚ ਰੇਲ ਆਵਾਜਾਈ ਬੰਦ ਕੀਤੀ ਜਾਣੀ ਹੈ, ਸੜਕਾਂ ਜਾਮ ਕੀਤੀਆਂ ਜਾਣੀਆਂ ਹੈ, ਉਸ ਦੇ ਲਈ ਲਾਮਬੰਦ ਕੀਤਾ ਜਾ ਰਿਹਾ ਹੈ। ਉਸ ਦੇ ਮੱਦੇਨਜ਼ਰ ਸਮਾਣਾ ਦੇ ਵਿੱਚ ਐਸਕੇਐਮ ਵੱਲੋਂ ਮੀਟਿੰਗ ਕੀਤੀ ਜਾ ਰਹੀ ਹੈ। ਗੱਲਬਾਤ ਕਰਦੇ ਹਾਂ, ਕਿਸਾਨ ਆਗੂ ਖੜੇ ਨੇ ਦਲਜੀਤ ਸਿੰਘ।
ਇਹ ਆਲ ਇੰਡੀਆ ਲੈਵਲ ਤੇ ਭਾਰਤ ਜਿਹੜੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਕਾਲ ਦਿੱਤੀ ਗਈ ਆ ਐਮਐਸਪੀ ਦੀ ਮੰਗ ਨੂੰ ਲੈ ਕੇ, ਹੋਰ ਜਿਹੜੀਆਂ ਬਾਕੀ ਮੰਗਾਂ ਉਦੋਂ ਮੋਰਚਾ ਮੁਲਤਵੀ ਕਰਕੇ ਆਏ ਦਿੱਲੀ ਤੋਂ, ਉਹਦੇ ਸਬੰਧ ਦੇ ਵਿੱਚ ਜਿਹੜੀਆਂ ਮੀਟਿੰਗਾਂ ਹੋ ਰਹੀਆਂ ਨੇ, ਜਿਹਦੇ ਵਿੱਚ ਸਾਨੂੰ ਬਹੁਤ ਹੀ ਭਰਵਾਂ ਹੁੰਗਾਰਾ ਮਿਲ ਰਿਹਾ ਆ। ਬਹੁਤ ਸਾਰੇ ਐਸੋਸੀਏਸ਼ਨਾਂ ਸਾਨੂੰ ਇਸ ਦੇ ਵਿੱਚ ਸਾਥ ਦੇ ਰਹੀਆਂ ਨੇ ਤੇ ਜਿੰਨਾ ਚਿਰ ਉਹ ਮੰਗਾਂ ਸਾਡੀਆਂ ਲਾਗੂ ਨਹੀਂ ਹੁੰਦੀਆਂ, ਅਸੀਂ ਇਸ ਚੀਜ਼ ਨੂੰ ਲੈ ਕੇ
ਇਸ ਭਾਰਤ ਬੰਦ ਦੇ ਵਿੱਚ ਕੀ ਕੀ ਬੰਦ ਹੈ? ਪੂਰਾ ਬੰਦ ਹੋਵੇ, ਕਿਸ ਤਰ੍ਹਾਂ ਕੀ ਮੰਨ ਲਓ ਲੋਕਾਂ ਨੂੰ?
ਲੋਕਾਂ ਨੂੰ ਅਸੀਂ ਅਪੀਲ ਕਰ ਰਹੇ ਹਾਂ ਤੁਹਾਡੇ ਮਾਧਿਅਮ ਰਾਹੀਂ ਕਿ ਜਿਹੜਾ 16 ਤੋਂ 12 ਤੋਂ 4 ਵਜੇ ਤੱਕ ਅਸੀਂ ਮੁਕੰਮਲ ਬੰਦ ਕਰ ਰਹੇ ਹਾਂ, ਜਿਹਦੇ ਵਿੱਚ ਐਮਰਜੈਂਸੀ ਵਾਹਨ ਜਾਂ ਕੋਈ ਵੀ ਐਮਰਜੈਂਸੀ ਮਰੀਜ਼ ਜਾਂ ਕਿਸੇ ਨੂੰ ਵੀ ਐਮਰਜੈਂਸੀ, ਉਹਨੂੰ ਹੀ ਛੂਟ ਦਿੱਤੀ ਜਾਊਗੀ। ਬਾਕੀ ਅਸੀਂ ਤੁਹਾਡੇ ਮਾਧਿਅਮ ਰਾਹੀਂ ਗੁਰੇਜ਼ ਕਰਨ ਬੇਨਤੀ।
ਇਹ ਰੇਲ ਆਵਾਜਾਈ ਬੰਦ ਹੋ ਗਈ, ਬੱਸਾਂ ਸਭ ਕੁਝ ਬੰਦ ਹੋ ਗਿਆ।
ਰੇਲ ਆਵਾਜਾਈ ਵੀ ਸਾਡੇ ਸੰਪਰਕ ਦੇ ਵਿੱਚ ਨੇ, ਕੁਛ ਟਰਾਂਸਪੋਰਟ ਐਸੋਸੀਏਸ਼ਨਾਂ, ਟਰੱਕ ਯੂਨੀਅਨ ਹੋਈ, ਬੱਸਾਂ ਵਾਲੇ ਵੀਰ, ਉਹਨਾਂ ਦੀ ਜਿਹੜੀ ਯੂਨੀਅਨ ਉਹ ਵੀ ਸਾਡੇ ਸੰਪਰਕ ਦੇ ਵਿੱਚ ਨੇ, ਮੁਕੰਮਲ ਬੰਦ ਹੋਣ ਜਾ ਰਿਹਾ ਜੀ।
ਹਾਂ, ਤੁਹਾਡਾ ਕੀ ਕੀ ਨਾਮ ਪੂਰਾ?
ਜਸਵੀਰ ਸਿੰਘ ਫਤਿਹਪੁਰ।
ਹਾਂ ਜਸਵੀਰ ਸਿੰਘ ਜੀ, ਤੁਹਾਡਾ ਮੁੱਦਾ ਕੀ ਹੈ ਜਿਹੜਾ ਕਿ ਇਹ ਭਾਰਤ ਬੰਦ ਕੀ ਕਾਲ ਦੀ ਹੈ ਕਿਸਾਨਾਂ ਵੱਲੋਂ?
ਮੁੱਦਾ ਸਾਰਿਆਂ ਦਾ ਇੱਕੋ ਹੈ, ਸੰਯੁਕਤ ਮੋਰਚੇ ਦੇ ਜੋ ਕਾਲ ਤੇ ਜੋ ਅਸੀਂ ਇਹ ਫੈਸਲਾ ਕੀਤਾ ਹੈ 16 ਫਰਵਰੀ ਦਾ ਪੂਰਨ ਭਾਰਤ ਬੰਦ, ਉਸ ਵਿੱਚ ਜੋ ਬੈਂਕਾਂ ਨੇ, ਜੋ ਟਰੱਕ ਯੂਨੀਅਨ, ਪੀਆਰਟੀਸੀ ਨੇ ਤੇ ਜਿਹੜੇ ਰੇਲਵੇ ਮੁਲਾਜ਼ਮ ਨੇ, ਉਹਨਾਂ ਸਾਰਿਆਂ ਨੇ ਸਾਨੂੰ ਭਰਵਾਂ ਹੁੰਗਾਰਾ ਦਿੱਤਾ ਵੀ ਅਸੀਂ ਪੂਰਨ ਭਾਰਤ ਬੰਦ ਰੱਖਾਂਗੇ ਤੇ ਜੋ ਮੋਦੀ ਸਰਕਾਰ ਸਾਡੇ ਤੇ ਤਾਨਾਸ਼ਾਹੀ ਜੋ ਐਕਟ ਲਿਆ ਰਹੇ ਨੇ, ਜੋ ਵੀ ਸਾਡੇ ਤੇ ਕਾਨੂੰਨ ਥੋਪ ਰਹੇ ਨੇ, ਉਸ ਦਾ ਅਸੀਂ ਡਟਵਾਂ ਇਸ ਚੀਜ਼ ਦਾ ਵਿਰੋਧ ਕਰਾਂਗੇ ਤੇ ਸਾਰੇ ਹੀ ਸਾਡੇ ਨਾਲ ਸੰਯੁਕਤ ਮੋਰਚੇ ਦੇ ਪੂਰਨ ਭਾਰਤ ਬੰਦ ਦੀ ਸਾਰਿਆਂ ਨੂੰ ਪੁਰਜੋਰ ਅਪੀਲ ਆ ਤੁਹਾਡੇ ਮਾਧਿਅਮ ਰਾਹੀਂ, ਜੋ ਸਾਰਾ ਭਾਰਤ ਬੰਦ ਰਹੇਗਾ ਤੇ ਮੋਦੀ ਨੂੰ ਇਸ ਚੀਜ਼ ਦਾ ਆਗਾਹ ਦੇਣ ਲੱਗੇ ਆ।
ਤੁਹਾਡਾ ਕੀ ਕਹਿਣਾ ਹੈ? ਤੁਹਾਡੀ ਜਥੇਬੰਦੀ ਕੀ ਕਰ ਰਹੀ ਹੈ?
ਮੇਰਾ ਨਾਮ ਦਵਿੰਦਰ ਸਿੰਘ ਸ਼ਬੀਲਪੁਰ ਹੈ, ਨੌਜਵਾਨ ਭਾਰਤ ਸਭਾ ਸੂਬਾ ਕਮੇਟੀ ਮੈਂਬਰ। ਸੰਯੁਕਤ ਕਿਸਾਨ ਮੋਰਚੇ ਵੱਲੋਂ 16 ਫਰਵਰੀ ਨੂੰ ਪੂਰਨ ਤੌਰ ਤੇ ਜਿਹੜਾ ਭਾਰਤ ਬੰਦ ਆ, ਅਸੀਂ ਉਹਦਾ ਸਮਰਥਨ ਕਰਦੇ ਹਾਂ ਤੇ ਨਾਲ ਹੀ ਨੌਜਵਾਨਾਂ ਦੀ ਜਿਹੜੀ ਸ਼ਮੂਲੀਅਤ ਕਰਾਵਾਂਗੇ। ਉਸ ਦੇ ਵਿੱਚ ਜਿਹੜਾ ਕਿਸਾਨ ਜਥੇਬੰਦੀਆਂ ਨਾਲ ਪਹਿਲਾਂ ਮੋਦੀ ਸਰਕਾਰ ਨੇ ਵਾਅਦਾ ਖਿਲਾਫ ਕੀਤੀ ਆ, ਇਹ ਦੂਸਰੇ ਦੌਰ ਦਾ ਜਿਹੜਾ ਸੰਘਰਸ਼ ਸ਼ੁਰੂ ਹੋ ਰਿਹਾ। ਇਹਦਾ ਟੀਜ਼ਰ ਆ ਜਿਹੜਾ ਕਿਸਾਨਾਂ ਨੇ 26 ਜਨਵਰੀ ਨੂੰ ਦਿਖਾਇਆ ਤੇ ਜਿਹੜਾ ਇਹਦਾ ਟ੍ਰੇਲਰ ਆ ਉਹ 16 ਫਰਵਰੀ ਨੂੰ ਨਰਿੰਦਰ ਮੋਦੀ ਦੇਖੂਗਾ।
ਸਾਡੀ ਜਿਹੜੀ ਕਿਸਾਨਾਂ ਦੀ ਜਥੇਬੰਦੀ ਆ ਕੁੱਲ ਹਿੰਦ ਕਿਸਾਨ ਸਭਾ, ਉਹ ਵੀ ਇਸ ਜਥੇਬੰਦੀ ਵਿੱਚ ਸ਼ਾਮਲ ਹੈ ਸ਼ੁਰੂ ਤੋਂ। ਤੇ ਅਸੀਂ ਨੇ ਜਿਹੜਾ ਸੰਯੁਕਤ ਮੋਰਚਾ, ਉਹਨੇ ਫੈਸਲਾ ਲਿਆ ਵੀ ਜਿੰਨੀਆਂ ਵੀ ਕੁਝ ਮੰਗਾਂ ਜਿਹੜੀਆਂ ਦਿੱਲੀ ਦੇ ਵਿੱਚ ਨਹੀਂ ਮੰਨੀਆਂ ਗਈਆਂ, ਉਹ ਮੰਗਾਂ ਨੂੰ ਮਨਾਉਣ ਵਾਸਤੇ ਭਾਰਤ ਬੰਦ ਕੀਤਾ ਜਾ ਰਿਹਾ ਹੈ।
ਠੀਕ ਹੈ।
ਔਰ ਭਾਰਤ ਬੰਦ ਕਰਨ ਦੇ ਲਈ ਜਿੰਨੀਆਂ ਵੀ ਟ੍ਰੇਡ ਯੂਨੀਅਨ ਜਥੇਬੰਦੀਆਂ ਨੇ, ਮੁਲਾਜ਼ਮ ਜਥੇਬੰਦੀਆਂ ਨੇ, ਹਰ ਤਰ੍ਹਾਂ ਦੇ, ਉਹਨਾਂ ਨੇ ਵੀ ਸਹਿਯੋਗ ਦਿੱਤਾ ਹੈ। ਖਾਸ ਕਰਕੇ ਪੀਆਰਟੀਸੀ, ਪੰਜਾਬ ਰੋਡਵੇਜ਼, ਬਿਜਲੀ ਬੋਰਡ, ਜਿਹੜੇ ਵੱਡੇ ਅਦਾਰੇ ਨੇ, ਉਹਨਾਂ ਨੇ ਵੀ ਬਹੁਤ ਤਕੜਾ ਸਹਿਯੋਗ ਦਿੱਤਾ ਹੈ ਵੀ ਅਸੀਂ ਪੂਰਨ ਤੌਰ ਤੇ ਨਾਲ।
ਭਾਰਤ ਬੰਦ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਆਪਣਾ ਪੂਰਾ ਯੋਗਦਾਨ ਪਾਉਣਗੀਆਂ। ਗੁਰਲਾਲ ਜੀ, ਤੁਹਾਡਾ ਕੀ ਕਹਿਣਾ ਹੈ?
ਸਾਡੇ ਵੀ ਇਹ ਸੰਯੁਕਤ ਮੋਰਚੇ ਨਾਲ ਜੋ ਵੀ ਕਾਲ ਸਾਡੀ ਆਈ ਏ, ਸਾਰਾ ਭਾਰਤ ਬੰਦ ਦਾ ਸੱਦਾ ਸਾਡਾ, ਜੋ ਵੀ ਇਸ ਮੋਰਚੇ ਨੂੰ ਕਾਲ ਸਾਡੀ ਭਾਰਤ ਪੂਰਾ ਬੰਦ ਕਰਾਂਗੇ।
ਮੈਂ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.